ਅੰਮਿ੍ਤਪਾਲ ਦੇ ਭਰਾ ਹਰਪ੍ਰੀਤ ਸਿੰਘ ਦੀ, ਜਿਹਦੇ ਕੋਲੋਂ ਆਈਸ ਡਰੱਗ ਫੜੀ ਗਈ ਹੈ। ਮੈਂ ਜਿਹੜੀ ਗੱਲਬਾਤ ਕਰਨੀ ਹੈ, ਇੱਕ ਚੈਲੰਜ ਕਰਨਾ ਹੈ। ਜਿਹੜੀਆਂ ਅੰਮਿ੍ਤਪਾਲ ਦੀਆਂ ਭੇਡਾਂ, ਮੈਂ ਇਹੀ ਗੱਲ ਕਹੂੰਗਾ, ਜਦੋਂ ਤੁਸੀਂ ਗੱਲ ਸਮਝਦੇ ਨਹੀਂ, ਕਿਸੇ ਤੇ ਯਕੀਨ ਨਹੀਂ ਕਰਦੇ, ਫਿਰ ਉਹਨਾਂ ਲੋਕਾਂ ਨੂੰ ਭੇਡਾਂ ਕਹਿਣਾ ਹੀ ਬਣਦਾ। ਜੇ ਪੁਲਿਸ ਨੇ ਝੂਠਾ ਕੇਸ ਪਾਇਆ, ਆਪਾਂ ਮੰਨ ਲੈਂਦੇ ਹਾਂ। ਜਦੋਂ ਅਜਨਾਲੇ ਥਾਣੇ ਦੀ ਘਟਨਾ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ ਅੰਮਿ੍ਤਪਾਲ ਦੀ, ਤੇ ਫਿਰ ਉਦੋਂ ਝੂਠਾ ਕੇਸ ਪਾਉਂਦੇ ਹੋ, ਨਜਾਇਜ਼ ਅਸਲਾ ਪਾਉਂਦੇ, ਮੰਡੀਰ ਦੇ ਵਿੱਚ ਡਰੱਗੀ ਬਹੁਤ ਸੀ, ਉਹਨਾਂ ਤੇ ਨਕਲੀ ਕੇਸ ਜਾਂ ਝੂਠਾ ਕੇਸ ਪਾ ਦਿੰਦੇ। ਜੇ ਇਹ ਸਾਜ਼ਿਸ਼ ਪੁਲਿਸ ਨੇ ਜਾਂ ਪ੍ਰਸ਼ਾਸਨ ਨੇ ਕਰਨੀ ਹੁੰਦੀ, ਫਿਰ ਉਹਨੂੰ ਇਲੈਕਸ਼ਨ ਕਿਉਂ ਲੜਨ ਦਿੰਦੇ? ਉਲਝਾ ਕੇ ਰੱਖ ਲੈਂਦੇ ਉਹਨੂੰ। ਪੇਪਰ ਵੀ ਰੱਦ ਕਰਵਾਏ ਜਾ ਸਕਦੇ ਸੀ ਉਹਦੇ, ਨੋਮੀਨੇਸ਼ਨ ਨਾ ਹੁੰਦਾ। ਹੁਣ ਜਿਹੜੀ ਗੱਲਬਾਤ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇਹ ਬਾਰ-ਬਾਰ ਦਲਾਲ ਮੀਡੀਆ ਵੀ ਕਹੀ ਜਾਂਦਾ, ਜਿਹੜੇ ਅੰਮਿ੍ਤਪਾਲ ਦੇ ਪਿੱਛੇ ਅੱਖਾਂ ਬੰਦ ਕਰਕੇ ਤੁਰਨ ਵਾਲੇ ਆ, ਉਹ ਵੀ ਕਹੀ ਜਾਂਦੇ ਆ, ਨਹੀਂ ਜੀ, ਅੰਮਿ੍ਤਪਾਲ ਦੀ ਕਿਰਦਾਰ ਕੁਸ਼ੀ ਕੀਤੀ ਹੈ, ਪਰਿਵਾਰ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਪਰਿਵਾਰ ਪੰਥ ਲਈ, ਕੌਮ ਲਈ ਕੁਝ ਕਰਨਾ ਚਾਹੁੰਦਾ ਹੈ। ਇਹੋ ਜਿਹੀਆਂ ਫੁਕਰੀਆਂ ਮਾਰੀਆਂ ਜਾ ਰਹੀਆਂ ਨੇ। ਤੁਸੀਂ ਇਹ ਦੱਸੋ ਵੀ ਪਰਿਵਾਰ ਨੇ ਕੌਮ ਲਈ ਅੱਜ ਤੱਕ ਕੁਝ ਕੀਤਾ? ਕਿਹੜੀ ਮੱਲ ਮਾਰੀ ਹੈ ਪਰਿਵਾਰ ਨੇ? ਸ਼ਰੇਆਮ ਡਰੱਗ ਫੜੀ ਗਈ, ਉਹਦਾ ਟੈਸਟ ਹੋ ਗਿਆ, ਹਾਲੇ ਤੁਹਾਨੂੰ ਯਕੀਨ ਨਹੀਂ ਆ ਰਿਹਾ। ਮੈਂ ਅੱਜ ਦੋ ਤਿੰਨ ਗੱਲਾਂ ਕਰਨੀਆਂ ਨੇ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇਹ ਉਹੀ ਹਰਪ੍ਰੀਤ ਹੈ, ਅੰਮਿ੍ਤਪਾਲ ਦਾ ਭਰਾ, ਜਿਹੜਾ ਨਸ਼ਾ ਛਡਾਊ ਕੈਂਪ ਦੇ ਵਿੱਚ ਰਿਹਾ, ਨਸ਼ਾ ਛਡਾਉਣ ਵਾਸਤੇ ਨਸ਼ਾ ਛਡਾਊ ਕੈਂਪ ਦੇ ਵਿੱਚ ਰਹਿ ਚੁੱਕਾ ਹੈ। ਇਹ ਇਕੱਲੀ ਡਰੱਗ ਦੀ ਗੱਲ ਨਹੀਂ, ਇਹ ਕੈਪਸੂਲ ਵੀ ਖਾਂਦਾ ਹੈ, ਇਹ ਸਿਗਰਟਾਂ ਵੀ ਪੀਂਦਾ ਹੈ। ਹਾਲੇ ਚੁੱਪ ਬੈਠੇ ਆ, ਕਾਹਨੂੰ ਤੁਸੀਂ ਆਪਣੀ ਔਕਾਤ ਦਿਖਾਉਂਦੇ ਹੋ ਲੋਕਾਂ ਸਾਹਮਣੇ? ਟਿਕ ਜਾਓ। ਦੂਜੀ ਗੱਲ ਹੋਰ ਕਰਨੀ ਹੈ, ਤੁਸੀਂ ਪ੍ਰਸ਼ਾਸਨ ਨੂੰ ਪਾਸੇ ਕਰ ਦਿਓ, ਜਿਹੜਾ ਪ੍ਰਸ਼ਾਸਨ ਨੇ ਮੈਡੀਕਲ ਕਰਾਇਆ ਉਹਨੂੰ ਪਾਸੇ ਕਰ ਦਿਓ। ਜੇ ਤੁਸੀਂ ਇੰਨੇ ਸੱਚੇ ਹੋ, ਅੰਮਿ੍ਤਪਾਲ ਦੇ ਪਿਓ ਨੂੰ ਜਾਂ ਉਹਦੀਆਂ ਭੇਡਾਂ ਨੂੰ ਕਹਿ ਰਹੇ ਕਿ ਤੁਸੀਂ ਆਪ ਟੈਸਟ ਕਰਾਓ, ਮੈਡੀਕਲ ਕਰਾਓ ਉਹਦਾ, ਕਹੋ ਹਿੱਕ ਠੋਕ ਕੇ ਵੀ ਸਾਡਾ ਪੁੱਤ ਨਸ਼ੇ ਨਹੀਂ ਕਰਦਾ। ਮੈਂ ਕਹਿੰਦਾ ਇਨਸਾਨੀਅਤ ਤੌਰ ਤੇ ਗੱਲ ਕਹਿਣੀ ਹੈ, ਕੋਈ ਗੱਲ ਨਹੀਂ, ਨਸ਼ੇ ਬਹੁਤ ਲੋਕ ਕਰਦੇ ਨੇ, ਇਹ ਕੋਈ ਵੱਡੀ ਗੱਲ ਨਹੀਂ। ਮੈਂ ਹਰ ਵਕਤ YouTube channel ਤੇ ਬੋਲ ਰਿਹਾ, ਰੋਜ਼ ਦੋ Video ਪੈਂਦੀਆਂ ਨੇ, Facebook ਤੇ ਪੈਂਦੀਆਂ ਨੇ, ਬੜੇ ਫੋਨ ਆਉਂਦੇ ਨੇ। ਤੇ ਜੇ ਕੱਲ੍ਹ ਨੂੰ ਕੋਈ ਮੇਰਾ ਬੱਚਾ ਨਸ਼ਾ ਕਰਨ ਲੱਗ ਜੇ, ਕਿੱਡੀ ਖਾਸ ਗੱਲ ਹੈ। ਗਲਤ ਸੁਸਾਇਟੀ ਦੇ ਹੱਥਾਂ ਵਿੱਚ ਕੋਈ ਬੱਚਾ ਜਾ ਸਕਦਾ ਹੈ, ਕੋਈ ਵੱਡੀ ਗੱਲ ਥੋੜ੍ਹੀ ਹੈ। ਵੱਡੇ ਵੱਡੇ ਲੀਡਰਾਂ ਦੇ, ਵੱਡੇ ਵੱਡੇ ਧਾਰਮਿਕ ਆਗੂਆਂ ਦੀ ਔਲਾਦ ਵਿਗੜੀ ਹੋਈ ਹੈ। ਇਹ ਕੋਈ ਮਿਹਣਾ, ਕੋਈ ਤਾਨਾ ਥੋੜ੍ਹੀ ਹੈ। ਇਹਨੂੰ ਕਬੂਲ ਕਰਨਾ ਬਣਦਾ ਹੈ। ਜੇ ਤੁਸੀਂ ਕਹਿੰਦੇ ਹੋ ਨਾ ਕਿ ਪੰਜਾਬ ਦੀ ਗੰਦਗੀ ਸਾਫ਼ ਕਰਨੀ ਹੈ, ਤਾਂ ਪਹਿਲਾਂ ਝਾੜੂ ਆਪਣੇ ਘਰ ਵਿੱਚ ਫੇਰਨਾ ਪੈਂਦਾ। ਅਵਰ ਉਪਦੇਸ਼ੈ ਆਪ ਨਾ ਕਰੈ, ਇਹ ਸ਼ਬਦ ਕਿਹਦੇ ਨੇ? ਬਾਣੀ ਦੇ ਨੇ। ਅਵਰੈ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰੱਖ ਤੇ ਖਾਇਆ ਘਰ ਕਾ ਖੇਤ। ਇਹ ਤਾਂ ਬਾਣੀ ਦੇ ਸ਼ਬਦ ਨੇ, ਮੇਰੇ ਆਪਣੇ ਥੋੜ੍ਹੀ ਹੈ, ਪਰ ਇਹ ਸਾਡੇ ਤੇ ਢੁਕਦੇ ਆ ਸਭ ਤੇ। ਮੈਂ ਗੱਲ ਤਾਂ ਕਰ ਰਿਹਾ, ਅੰਮਿ੍ਤਪਾਲ ਦੇ ਭਰਾ ਕੋਲੋਂ ਡਰੱਗ ਫੜੀ ਗਈ ਹੈ। ਉਹ ਬੜਾ ਮਹਿੰਗਾ ਨਸ਼ਾ ਹੈ, ਆਈਸ ਡਰੱਗ ਜਿਹੜਾ ਹੈਗਾ, ਠੰਡਾ ਨਸ਼ਾ ਉਹਨੂੰ ਕਹਿੰਦੇ ਆ। ਆ ਜਿਹੜੇ ਨਾਰਮਲ ਜਿਹੜੀ ਡਰੱਗ ਤੁਸੀਂ ਕਹਿੰਦੇ ਹੋ ਨਾ, ਇਹ ਤਾਂ ਉਹਦੇ ਸਾਹਮਣੇ ਕੁਝ ਵੀ ਹੈ ਨਹੀਂ। ਬਹੁਤ ਘਾਤਕ ਨਸ਼ਾ ਹੈ ਉਹ ਜਿਹੜਾ ਉਹਦੇ ਕੋਲੋਂ ਫੜਿਆ ਗਿਆ। ਉਹਦਾ ਪਿਓ ਮੀਡੀਆ ਸਾਹਮਣੇ ਆ ਕੇ ਅਸੀਂ ਪੰਥ ਲਈ ਕੁਝ ਕਰਨਾ ਚਾਹੁੰਦੇ ਹਾਂ, ਸਾਨੂੰ ਬਦਨਾਮ ਕੀਤਾ ਜਾ ਰਿਹਾ। ਤੁਹਾਨੂੰ ਬਦਨਾਮ ਕੋਈ ਕਰ ਨਹੀਂ ਰਿਹਾ, ਤੁਸੀਂ ਬਦਨਾਮ ਹੋ ਰਹੇ ਹੋ। ਤੁਸੀਂ ਲੋਕਾਂ ਨੂੰ ਸਫਾਈਆਂ ਦੇ ਰਹੇ ਹੋ, ਤੁਸੀਂ ਸੱਚੇ ਬਣ ਰਹੇ ਹੋ। ਮੈਂ ਇੱਕ ਬੇਨਤੀ ਕਰਾਂ, ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਬੋਲਣਾ ਪੈਂਦਾ, ਫਿਰ ਵੀ ਉਹ ਝੂਠ ਛਪਦਾ ਨਹੀਂ, ਉਹ ਝੂਠ ਛੁਪਦਾ ਨਹੀਂ ਹੁੰਦਾ, ਜੱਗ ਜ਼ਾਹਰ ਹੋ ਜਾਂਦਾ। ਸੈਂਕੜੇ ਲੋਕ ਨੇ ਜਿਨ੍ਹਾਂ ਨੇ ਹਰਪ੍ਰੀਤ ਦੀ ਕਰਤੂਤ ਵੇਖੀ ਹੋਈ ਹੈ, ਡਰੱਗ ਕਰਦੇ ਦੀ, ਨਸ਼ਾ ਕਰਦੇ ਦੀ। ਕਿੰਨਾ ਕੁ ਲੋਕਾਂ ਨੂੰ ਬੇਵਕੂਫ ਬਣਾਓਗੇ? ਅਸੀਂ ਡਾਕਟਰ ਰੱਖੇ ਹੋਏ ਸੀ, ਅਸੀਂ ਹਜ਼ਾਰਾਂ ਨੌਜਵਾਨ ਦੇ ਨਸ਼ੇ ਛੁਡਾਤੇ। ਇਹੀ ਲੋਲੀਪੌਪ ਦੇ ਕੇ ਤਾਂ ਤੁਸੀਂ ਲੋਕਾਂ ਨੂੰ ਮੂਰਖ ਬਣਾ ਕੇ ਇਲੈਕਸ਼ਨ ਜਿੱਤੀ ਹੈ। ਇਹੀ ਤਾਂ ਪ੍ਰੋਬਲਮ ਹੈ ਨਾ। ਹਲੇ ਵੀ ਕੁਝ ਨਹੀਂ ਵਿਗੜਿਆ। ਲੋਕਾਂ ਨੇ ਜਿੰਨੀ ਕੁ ਤੁਸੀਂ ਲੋਕਾਂ ਦੀ ਅੱਖਾਂ ਵਿੱਚ ਘੱਟਾ ਪਾਇਆ ਸੀ, ਬੇਵਕੂਫ ਬਣਾਇਆ ਸੀ, ਉਨੀ ਕੁ ਲੋਕਾਂ ਨੇ ਤੁਹਾਡੀ ਕੀਮਤ ਪਾਤੀ, ਤੁਹਾਡਾ ਮੁੰਡਾ ਐਮ ਪੀ ਬਣਾਤਾ। ਪੈਨਸ਼ਨ ਮਿਲੂਗੀ, ਬਾਅਦ ਵਿੱਚ ਤਨਖਾਹ ਮਿਲੂਗੀ, ਪਹਿਲਾਂ ਕੋਠੀ ਮਿਲੂਗੀ, ਆਰਾਮ ਕਰੋ, ਉਮਰ ਭਰ ਦੀਆਂ ਰੋਟੀਆਂ ਬਣ ਗਈਆਂ। ਬਹੁਤੇ ਕੌਮ ਦੇ ਹਥੈਸ਼ੀ ਬਣਨ ਦੀ ਲੋੜ ਨਹੀਂ।
ਇਹ ਲੈਣੇ ਦੀਆਂ ਦੇਣੀਆਂ ਜਾਂ ਲੈਣੇ ਨੂੰ ਦੇਣਾ ਪੈ ਸਕਦਾ। ਥੋੜ੍ਹਾ ਜਿਹਾ ਸਮਝ ਤੋਂ ਕੰਮ ਲੈ ਲਓ, ਨਾ ਸਫਾਈਆਂ ਦਿਓ, ਨਾ ਆਪਣੇ ਆਪ ਨੂੰ ਬਹੁਤੇ ਸਿਆਣੇ ਅਖਵਾਓ। ਪਹਿਲੀ ਗੱਲ ਇੱਕ ਹੋਰ ਤੁਹਾਨੂੰ ਦੱਸਦਾ, ਚਾਰ ਗ੍ਰਾਮ ਡਰੱਗ ਹੈ, ਪੁਲਿਸ ਵੀ ਕਹੀ ਜਾਂਦੀ ਹੈ। ਜੇ ਤੁਸੀਂ ਇੰਨੇ ਸੱਚੇ ਹੋ ਫਿਰ ਜ਼ਮਾਨਤ ਮਿਲ ਜੂਗੀ ਯਾਰ, ਦਸ ਦਿਨਾਂ ਨੂੰ, ਵੀਹ ਦਿਨਾਂ ਨੂੰ, ਮਹੀਨੇ ਨੂੰ, ਦੋ ਮਹੀਨਿਆਂ ਨੂੰ, ਕਿੰਨੀ ਕੁ ਕੋਈ ਫਾਂਸੀ ਦੀ ਸਜ਼ਾ ਥੋੜ੍ਹੀ ਹੋਣੀ ਹੈ। ਜਿੰਨੀਆਂ ਸਫਾਈਆਂ ਦਿਓਗੇ ਨਾ, ਭੇਡਾਂ ਨੂੰ ਬੇਨਤੀ ਕਰਦਾ, ਓਨਾ ਜਲੂਸ ਨਿਕਲੂ ਤੁਹਾਡਾ ਵੀ, ਤੇ ਜਿੰਨੇ ਜਿਹੜੇ ਕੌਮ ਦੇ ਮੋਹਤਬਰ ਨੇ ਆਪਣੇ ਆਪ ਨੂੰ ਜਰਨੈਲ ਕਹਾਉਂਦੇ ਨੇ ਉਹਨਾਂ ਦਾ ਵੀ। ਮੰਨਣ ਨੂੰ ਤਿਆਰ ਹੀ ਨਹੀਂ। ਸ਼ਰੇਆਮ ਤੁਹਾਡਾ ਮੁੰਡਾ ਫੜਿਆ ਗਿਆ ਯਾਰ, ਹਲੇ ਭੇਡਾਂ ਦੀ ਤਰ੍ਹਾਂ ਵਿਆਂ ਵਿਆਂ ਲਾਈ ਹੈ ਤੁਸੀਂ। ਮੈਂ ਹਿੱਕ ਠੋਕ ਕੇ ਕਹਿਣਾ, ਜੇ ਜੁਰਤ ਰੱਖਦੇ ਹੋ ਨਾ ਅੰਮਿ੍ਤਪਾਲ ਦੇ ਪਿਓ ਨੂੰ ਵੀ ਤੇ ਉਹਦੀਆਂ ਭੇਡਾਂ ਨੂੰ ਵੀ, ਤੁਸੀਂ ਆਪਣੇ ਆਪ ਉਹਦਾ ਮੈਡੀਕਲ ਕਰਾਓ, ਦੇਖਦੇ ਹਾਂ ਫਿਰ ਕੀ ਹੁੰਦਾ। ਮੈਂ ਸ਼ਰੇਆਮ ਕਹਿਣਾ, ਅੰਮਿ੍ਤਪਾਲ ਦਾ ਭਰਾ ਨਸ਼ੇੜੀ ਸੀ, ਨਸ਼ੇੜੀ ਹੈ, ਉਹ ਛੇਤੀ ਨਸ਼ਾ ਛੱਡ ਨਹੀਂ ਸਕਦਾ, ਇੰਨਾ ਆਦੀ ਹੋਇਆ ਹੋਇਆ। ਇਹ ਤਾਂ ਭੀੜ ਵਿੱਚ ਕਿਸੇ ਨੂੰ ਪਤਾ ਨਹੀਂ ਲੱਗਿਆ। ਅੰਮਿ੍ਤਪਾਲ ਦਾ ਪਿਓ ਆਪਣੇ ਪਿਓ ਆਪਣੇ ਬੱਚੇ ਦੇ, ਹਰਪ੍ਰੀਤ ਆਪਣੇ ਮੁੰਡੇ ਦੇ ਇਹਨਾਂ ਕਾਲੀਆਂ ਕਰਤੂਤਾਂ ਤੇ ਪਰਦੇ ਪਾ ਰਿਹਾ। ਉਹਨੂੰ ਚੰਗੀ ਤਰ੍ਹਾਂ ਪਤਾ ਹੈ, ਜਦੋਂ ਉਹ ਬੋਲਦਾ ਨਾ ਉਹਦਾ ਚਿਹਰਾ ਦੇਖਿਆ ਕਰੋ, ਸਾਫ਼ ਨਜ਼ਰ ਆਉਂਦਾ ਕਿ ਛੁਪਾ ਰਿਹਾ ਅੰਮਿ੍ਤਪਾਲ ਦਾ ਪਿਓ। ਪਤਾ ਹੈ ਉਹਨੂੰ ਕਿ ਮੇਰਾ ਮੁੰਡਾ ਨਸ਼ਾ ਕਰਦਾ ਸੀ। ਕਿੰਨਾ ਕੁ ਬਚਾਓਗੇ? ਮੈਂ ਗਰੰਟੀ ਨਾਲ ਕਹਿਣਾ, ਬੈਠੋ ਕਿੱਥੇ ਬੈਠਣਾ, ਲਿਆਓ ਆਪਣੇ ਮੁੰਡੇ ਨੂੰ, ਜਿਹੜੇ ਵੀ ਡਾਕਟਰ ਕੋਲੋਂ ਕਹੋਗੇ ਉਹਦੇ ਕੋਲੋਂ ਆਪਾਂ ਮੈਡੀਕਲ ਕਰਾਉਂਦੇ ਹਾਂ, ਉਹ ਪੋਜ਼ੀਟਿਵ ਪਾਇਆ ਜਾਊ। ਪ੍ਰਸ਼ਾਸਨ ਧੱਕਾ ਕਰਦਾ ਜੀ, ਹਕੂਮਤ ਧੱਕਾ ਕਰਦਾ ਜੀ, ਕਰਦੀ ਹੈ ਜੀ। ਆਪਣੀ ਗਲਤੀ ਨਾ ਮੰਨਿਓ, ਬਸ ਜੋ ਤੁਸੀਂ ਕਹਿਤਾ ਉਹ ਸਹੀ ਹੈ। ਮੈਂ ਤੁਹਾਨੂੰ ਸ਼ਰੇਆਮ ਕਹਿਣਾ ਯਾਰ, ਕੋਈ ਵੱਡੀ ਗੱਲ ਨਹੀਂ। ਫਿਰ ਕਹਿਣਗੇ ਜੀ ਇਹਨੂੰ ਅੰਮਿ੍ਤਪਾਲ ਨਾਲ ਨਾ ਜੋੜੋ, ਅੰਮਿ੍ਤਪਾਲ ਦਾ ਅਲੱਗ ਵਿਸ਼ਾ ਜੀ। ਕਿਉਂ ਅਲੱਗ ਵਿਸ਼ਾ ਬਈ? ਤੁਸੀਂ ਨਸ਼ਿਆਂ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਇਆ, ਇਲੈਕਸ਼ਨ ਜਿੱਤ ਕੇ ਤੁਸੀਂ ਇਹ ਝਾਂਸਾ ਦੇ ਕੇ ਅੰਮਿ੍ਤਪਾਲ ਦਾ ਨਾਂ ਕਿਉਂ ਨਾ ਲਈਏ ਵੀ? ਅੰਮਿ੍ਤਪਾਲ ਕਸੂਰਵਾਰ ਹੈ। ਅੰਮਿ੍ਤਪਾਲ ਨੂੰ ਪਤਾ ਸੀ ਕਿ ਮੇਰਾ ਭਰਾ ਨਸ਼ਾ ਕਰਦਾ ਹੈ, ਉਹਦੀ ਜ਼ੁਬਾਨ ਵਿੱਚ ਘੁੰਗਣੀਆਂ ਪਈਆਂ ਨੇ, ਦੇਵੇ ਬਿਆਨ। ਜੇਲ੍ਹ ਵਿੱਚ ਬੈਠਾ ਕਿਤੇ ਮਾਤਾ ਨੂੰ ਸੰਦੇਸ਼ ਆਇਆ, ਕਿਤੇ ਕੌਮ ਨੂੰ ਸੰਦੇਸ਼ ਆਇਆ, ਹੁਣ ਸੰਦੇਸ਼ ਕੋਈ ਆਇਆ ਨਹੀਂ, ਹੁਣ ਦੇਵੇ ਸੰਦੇਸ਼। ਹੁਣ ਸਫਾਈ ਕਿਉਂ ਨਹੀਂ ਦੇ ਰਿਹਾ ਅੰਮਿ੍ਤਪਾਲ? ਅੰਮਿ੍ਤਪਾਲ ਦੀ ਹੁਣ ਚਿੱਠੀ ਕਿਉਂ ਨਹੀਂ ਆ ਰਹੀ ਜੇਲ੍ਹ ਵਿੱਚੋਂ? ਕਿਉਂਕਿ ਪਤਾ ਹੈ ਅੰਮਿ੍ਤਪਾਲ ਨੂੰ ਕਿ ਮੈਂ ਝੂਠਾ ਪਾਊਂਗਾ। ਚਿੱਠੀ ਤਾਂ ਨਹੀਂ ਆ ਰਹੀ ਬਾਹਰ, ਤਾਂ ਨਹੀਂ ਕੋਈ ਸਟੇਟਮੈਂਟ ਬਾਹਰ ਆ ਰਹੀ। ਪਰ ਭੇਡਾਂ ਨੂੰ ਹਲੇ ਸਮਝ ਨਹੀਂ ਆਈ। ਜਦੋਂ ਅੰਮਿ੍ਤਪਾਲ ਦੇ ਭਰਾ ਦੀ ਮੈਡੀਕਲ ਰਿਪੋਰਟ ਆਈ ਹੈ ਨਾ, ਉਦੋਂ ਹੀ ਉਹਦੀ ਸਟੇਟਮੈਂਟ ਆਉਣੀ ਚਾਹੀਦੀ ਸੀ। ਮੈਂ ਹਜੇ ਵੀ ਕਹਿਣਾ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਮਾਫੀ ਮੰਗੋ ਕੌਮ ਦੇ ਕੋਲੋਂ, ਕਹਿ ਦਿਓ ਵੀ ਸਾਡਾ ਬੱਚਾ ਨਸ਼ਾ ਕਰਦਾ ਹੈ, ਕੁਝ ਨਹੀਂ ਹੋਇਆ। ਜਿੰਨੀਆਂ ਸਫਾਈਆਂ ਦੇਣ ਦੀ ਕੋਸ਼ਿਸ਼ ਕਰੋਗੇ ਨਾ, ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰੋਗੇ, ਉਨੀ ਕਿਰਦਾਰ ਕੁਸ਼ੀ ਹੋਣੀ ਹੈ, ਚੇਤੇ ਰੱਖਿਓ।